ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਦੋ ਵਹਿੜਾਂ ਤੇ ਇੱਕ ਝੋਟੀ ਆ, ਬਿਲਕੁਲ ਤਾਜ਼ੇ ਸਾਰੇ ਸੂਏ ਆ ਪਸ਼ੂ। ਤੇ ਆਪਾਂ ਪਹੁੰਚੇ ਆ ਭਾਜੀ ਨੀਟੂ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਜੀ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਗੁਰੂ ਮਹਾਰਾਜ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ, ਕਰੀਏ ਸ਼ੁਰੂਆਤ? ਆ ਦੱਸਿਓ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਤੇ ਕੀ ਮਿਲਕ ਰਿਕਾਰਡ ਜੇ?
ਹਾਂਜੀ, ਕਰੋ। ਇਹ ਵੀਰ ਜੀ ਦੂਜੇ ਸੂਏ ਸੂਈ ਜੇ, ਚੌਥਾ ਦਿਨ ਸੂਈ ਨੂੰ ਇਹਨੂੰ।
ਅੱਛਾ ਜੀ। ਠੀਕ ਹੈ ਜੀ।
ਉਹ ਜੇ ਬੱਚਾ ਇਹਦਾ ਉਰਲਾ, ਉਰਲੇ ਬੰਨੇ ਦਾ ਆ ਵੇਖੋ, ਨਾੜੂ ਨਾਲ ਹੀ ਆ।
ਠੀਕ ਹੈ ਜੀ, ਪਿੱਛੇ ਮੇਲ ਕਾਫ ਆ ਗਿਆ ਜੀ। ਹਾਂਜੀ ਬਾਈ, ਆ ਚੈੱਕ ਕਰ ਸਕਦੇ, ਬਿਲਕੁਲ ਤਾਜ਼ਾ ਬੱਚਾ ਜੇ ਨਾੜੂ ਨਾਲ ਜੇ। ਕਿੰਨਾ ਕੁ ਇਸ ਟਾਈਮ ਬੌਲਾ?
ਇਸ ਵੇਲੇ ਵੀਰ ਜੀ ਮੰਨ ਲਓ ਪੰਦਰਾਂ ਤੋਂ ਸੋਲਾਂ ਕਿਲੋ ਹੋਊਗਾ।
ਅੱਛਾ ਜੀ।
ਹਾਂ,
ਠੀਕ ਹੈ, ਲਓ ਜੀ, ਪੰਦਰਾਂ ਤੋਂ ਸੋਲਾਂ ਲੀਟਰ ਬਿਲਕੁਲ ਦੁੱਧ ਤਿਆਰ ਆ। ਤੇ ਖੋਲੋ ਵੀਰ ਜੀ ਫਿਰ।
ਇਹ ਦੇਖੋ
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ, ਐ ਬਹੁਤ ਹੀ ਚੰਗੇ ਤਗੜੇ ਕੱਦ ਕਾਠ ਵਾਲੀ ਹੈ ਵੀ।
ਚਾਹੀ ਨਾ ਤੋਰ।
ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ, ਬਹੁਤ ਹੀ ਸ਼ਾਨਦਾਰ ਆ। ਤੇ ਇਸ ਟਾਈਮ ਜਿਹੜਾ ਬੌਲਾ ਹਾਜ਼ਰ ਆ ਪੰਦਰਾਂ ਤੋਂ ਸੋਲਾਂ ਲੀਟਰ ਬਿਲਕੁਲ ਰੈਡੀ ਆ। ਥੋੜਾ ਜਿਹਾ ਡਰਦੀ ਆ ਸਾਡੇ ਕੋਲੋਂ, ਬਾਕੀ ਬਹੁਤ ਹੀ ਸੋਹਣੀ ਵੈੜ ਆ। ਦੂਜਾ ਸੂਆ ਸੂਈ ਆ ਤੇ ਮੇਲ ਕਾਫ ਆ ਗਿਆ ਜੀ ਪਿੱਛੇ। ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਦੁੱਧ ਵੀਰ ਜੀ ਵੀਹ ਕਿਲੋ ਵਾਲੀ ਵੱਛੀ ਆ, ਐਨ ਸਿੱਧੀ ਤੋਰ।
ਠੀਕ ਹੈ, ਠੀਕ ਹੈ, ਲਓ ਭਾਜੀ ਵੀਹ ਲੀਟਰ ਵਾਲੀ ਵੈੜ ਤੇ ਪੰਦਰਾਂ ਤੋਂ ਸੋਲਾਂ ਲੀਟਰ ਇਸ ਟਾਈਮ ਹਾਜ਼ਰ ਬੌਲਾ ਤਿਆਰ ਆ।
ਹਾਂ, ਪੰਦਰਾਂ ਸੋਲਾਂ ਹੁਣ ਜਿਹੜਾ ਮਰਜ਼ੀ ਥੱਲੀ ਕਰ ਲੇ। ਹਾਂਜੀ,
ਤੇ ਸੂਈ ਨੂੰ ਅਜੇ ਚਾਰ ਦਿਨ ਹੋਏ ਆ ਤੇ ਚੈੱਕ ਕਰ ਸਕਦੇ ਤੁਸੀਂ ਨਾੜਾਂ ਨੂੜਾਂ ਹਵਾਨੇ ਤੇ ਬਹੁਤ ਹੀ ਜ਼ਿਆਦਾ ਵਧੀਆ।
ਥਣ ਥੁਣ ਬੜਾ ਚੰਗਾ, ਚਵਾਈ ਬੜੀ ਆ।
ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ।
ਬਾਕੀ ਵੇਖੋ ਬੂਥੀ ਬਾਥੀ ਕਿੰਨੀ ਚੰਗੀ ਆ। ਹਾਂ,
ਹਾਂਜੀ, ਫੇਸ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਖੂਬਸੂਰਤ ਆ।
ਆ ਡਰਦੀ ਥੋੜੀ ਜਿਹੀ ਇਹਦੇ ਕੋਲ ਕੈਮਰੇ ਕੋ।
ਹਾਂਜੀ, ਕੀ ਮੁੱਲ ਜੇ ਭਾਜੀ ਇਹਦਾ ਹਰ?
ਹਾਂ, ਮੁੱਲ ਵੀਰ ਜੀ ਇਹਦਾ ਪਚਵੰਜਾ ਹਜ਼ਾਰ ਤੇ ਪੰਜਾਹ ਦੀ ਦੇ ਦਈਏ,
ਹਾਂਜੀ, ਕਰ ਦਈਏ ਮਾਨਤਾਨ ਥੋੜਾ ਜਿਹਾ,
ਹਜ਼ਾਰ ਛੱਡ ਦਈਏ, ਹੋਰ
ਵੇਖ ਲਓ।
ਦੋ ਹੀ ਛੱਡ ਦਾਂਗੇ, ਅਠਤਾਲੀ ਹਜ਼ਾਰ ਦੀ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ।
ਹਾਂਜੀ, ਬਾਕੀ ਵੱਛੀ ਬੜੀ ਜ਼ਿਆਦਾ ਚੰਗੀ ਜੀ, ਵੇਖੋ ਬਰੀਕ ਬਰੂਕ ਕਿੰਨੀ ਆ।
ਠੀਕ ਆ ਜੀ, ਲਓ ਭਾਜੀ ਅੜਤਾਲੀ ਹਜ਼ਾਰ ਦੀ ਬਹੁਤ ਹੀ ਚੰਗੇ ਤਕੜੇ ਕੱਦ ਕਾਠ ਵਾਲੀ ਤੇ ਵੀਹ ਲੀਟਰ ਵਾਲੀ ਵੈੜ ਆ।
ਹਾਂ
ਇਸ ਟਾਈਮ ਹਾਜ਼ਰ ਜਿਹੜਾ ਪੰਦਰਾਂ ਤੋਂ ਸੋਲਾਂ ਲੀਟਰ ਹੋਊਗਾ। ਤੇ ਅੱਜ ਹੁਣ ਦੂਜੇ ਨੰਬਰ ਤੇ ਜਰਸੀ, ਇਹ ਜਰਸੀ ਆ ਗਈ ਭਾਜੀ।
ਹਾਂਜੀ, ਜਰਸੀ ਜੀ।
ਠੀਕ ਹੈ ਜੀ। ਇਹ
ਤੇ ਕਹੋ ਤਾਂ ਤੁਹਾਨੂੰ ਮੈਂ ਧਾਰਾਂ ਮਾਰ ਕੇ ਵਿਖਾ ਦਿੰਦਾ, ਪਹਿਲਾਂ ਦੋਂਦੀ ਵੱਛੀ ਆ, ਠੰਡੀ ਧੀਰੀ ਬੜੀ, ਕੋਈ ਭਾਵੇਂ ਰੱਸੀ ਪਾਓ ਤੇ ਭਾਵੇਂ ਨਾ ਪਾਓ।
ਅੱਛਾ ਜੀ, ਠੀਕ ਹੈ ਜੀ।
ਹਾਂ, ਮੰਨ ਲਓ ਦਸ ਗਿਆਰਾਂ ਕਿਲੋ ਬੋਲਾ ਹੈ, ਪਰਸੋਂ ਸੂਈ ਜੇ।
ਇਹ ਕਿੰਨਾ ਕੁ ਜਿਹਦੇ ਥੱਲੇ ਦੁੱਧ?
ਉਹ ਜੇ ਬੱਚਾ ਇਹਦਾ ਵੀ।
ਅੱਛਾ ਜੀ, ਠੀਕ ਹੈ ਜੀ। ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੇ।
ਹਾਂਜੀ, ਹਾਂ ਜੇ ਬੱਚਾ ਇਹਦਾ
ਤੇ ਆਹ ਵਾਲਾ ਜਵਾਕ ਜੇ ਇਹਦਾ ਬਿਲਕੁਲ ਨਾੜੂ ਦੇ ਜੇ, ਅਜੇ ਚੈੱਕ ਕਰ ਸਕਦੇ ਬਹੁਤ। ਇਹ ਖਾ ਲਈਏ ਖੋਲ ਕੇ, ਫਿਰ ਧਾਰਾ ਮਾਰ ਕੇ ਦਿਖਾ ਦਿੰਦੇ।
ਇਧਰ ਖੋਲ।
ਆਜੋ ਬਾਈ ਜੀ, ਹੁਣ ਆਪਾਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਬਹੁਤ ਹੀ ਠੰਡੀ ਸੀਲ ਵੈੜ ਆ ਵੀ, ਤੇ ਤੁਹਾਨੂੰ ਇਹਦੀਆਂ ਧਾਰਾਂ ਧੂਰਾਂ ਮਰਾ ਕੇ ਆਪਾਂ ਵੀਡੀਓ ਜੀ ਦਿਖਾ ਦਿੰਦੇ ਆ। ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ ਇਹ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਚਵਾਊਗੀ ਵੈੜ।
ਠੀਕ ਹੈ ਜੀ। ਇਸ ਟਾਈਮ ਜਿਹੜਾ ਹਾਜ਼ਰ ਗਿਆਰਾਂ ਤੋਂ ਬਾਰਾਂ ਲੀਟਰ।
ਹਾਂਜੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ, ਬਹੁਤ ਹੀ ਸ਼ਾਨਦਾਰ ਪਹਿਲੇ ਹੀ ਸੂਏ ਥਣ ਕੱਢਿਆ ਵਾ ਤੇ ਮੂੰਹੋਂ ਵੀ ਦੋ ਦੋ ਦੰਦ ਆ ਗਈ ਜੇ।
ਦੋਂਦੀ ਆ ਵਿਖਾ ਦਈਏ। ਕਿੱਧਰ ਛੱਡ ਬੱਚਾ।
ਹਾਂ, ਵਿਖਾ ਦਿਓ।
ਠੰਡੀ ਬੜੀ ਆ।
ਠੀਕ ਹੈ, ਠੀਕ ਹੈ।
ਹਾਂ।
ਹਾਂਜੀ ਵੀਰ ਜੀ, ਕਰ ਸਕਦੇ ਤੁਸੀਂ ਚੈੱਕ, ਤੇਰਾਂ ਚੌਦਾਂ ਲੀਟਰ ਦੁੱਧ ਚਵਾਈ ਜਾਊਗੀ ਵੀਰਾਂ ਦਾ ਤੇ ਪਹਿਲਾ ਹੀ ਸੂਆ ਜੇ ਸੂਈ ਆ। ਤੇ ਚੈੱਕ ਕਰ ਸਕਦੇ ਤੁਸੀਂ, ਅਡਰ ਕੁਆਲਿਟੀ ਪਿੱਛੇ ਤੋਂ ਬਹੁਤ ਹੀ ਜ਼ਿਆਦਾ ਚੰਗੀ ਹੈ ਵੀ, ਤੇ ਥਣ ਬਹੁਤ ਹੀ ਵਿਰਲ ਤੇ ਲੱਗਾ ਵਾ, ਬਾਕੀ ਨੋਕ ਵਾਲਾ ਥਣ ਆ।
ਬਾਲਟੀ ਲਈ ਕਿ ਥੱਲੇ ਮਾਰ ਦਈਏ ਇਦਾਂ ਹੀ? ਅੱਛਾ, ਇਦਾਂ ਮਾਰ। ਹਾਂ, ਚੱਲ ਬੰਦ ਕਹਿੰਦਾ, ਥੱਲੇ ਮਾਰ ਕੇ ਵਿਖਾ ਦੇ ਧਾਰਾਂ।
ਹਾਂਜੀ ਵੀਰ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਪਸ਼ ਪਸਮਾ ਬਹੁਤ ਹੀ ਸ਼ਾਨਦਾਰ ਥਣ ਬਣਾ ਲਿਆ ਵਾ ਤੇ ਚੈੱਕ ਕਰ ਸਕਦੇ ਤੁਸੀਂ ਅਗਲੇ ਥਣਾਂ ਦੀ ਚਵਾਈ।
ਕੋਈ ਭੂਰ ਛੱਟਾ ਨਹੀਂ ਆ, ਬੜੀ ਚਵਾਈ ਵਧੀਆ ਪੋਲੀ,
ਠੀਕ ਹੈ ਵੀਰ ਜੀ, ਬਿਲਕੁਲ ਗੋਲ ਧਾਰਾਂ ਤੇ ਐਨ ਪੋਲੀਆਂ ਧਾਰਾਂ ਵਾ ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ।
ਠੰਡੀ ਧੀਰੀ ਬੜੀ ਆ।
ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਸਹੀ ਵੈੜ ਆ, ਕੋਈ ਮੰਗੇ ਦੀ ਲੋੜ ਨਹੀਂ ਤੇ ਕੋਈ ਕੁਛ ਨਹੀਂ।
ਹੂੰ।
ਇਹਦਾ ਕੀ ਮੁੱਲ ਜੇ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਪੰਜਾਹ ਕਰ ਲਈਏ।
ਕਰ ਦਈਏ ਜਾਇਜ਼ ਜਾਇਜ਼ ਵੀ।
ਇਹ ਵੀ ਹਾਂ ਨਾ ਜਿਹੜੀ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਛਿਆਲੀ ਹਜ਼ਾਰ ਦੀ।
ਹਾਂ,
ਤੇ ਚਲੋ ਕਰ ਦਿਓ ਮਾਨਤਾਨ ਥੋੜਾ ਬਹੁਤਾ ਵੀਰਾਂ ਭਰਾਵਾਂ ਦਾ।
ਕੋਈ ਨਹੀਂ, ਕਰ ਦਾਂਗੇ ਛੋਟ ਛਾੜ ਵੀਰ ਜੀ।
ਠੀਕ ਹੈ ਜੀ।
ਹਾਂ।
ਆਜੋ ਹੁਣ ਤੀਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਤੇ ਝੋਟੀ ਸੂਈ ਜੇ ਵੀਰ ਜੀ, ਇਹਨੂੰ ਪੰਦਰਾਂ ਸੋਲਾਂ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ। ਅੱਛਾ ਜੀ।
ਦੁੱਧ ਇਹਦੇ ਕੋਲ ਬਾਰਾਂ ਤੇਰਾਂ ਕਿਲੋ ਤਿਆਰ ਜੇ। ਆ ਜੇ ਕੱਟੀ ਇਹਦੇ ਮਗਰ।
ਠੀਕ ਹੈ ਜੀ, ਆਹ ਵਾਲਾ। ਠੀਕ ਹੈ ਜੀ, ਫੀਮੇਲ ਕਾਫ ਜੇ ਪਿੱਛੇ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ।
ਤੇ ਇਸ ਟਾਈਮ ਜਿਹੜਾ ਦੁੱਧ ਕਿੰਨਾ ਤਿਆਰ ਜੇ?
ਦੁੱਧ ਬਾਰਾਂ ਤੇਰਾਂ ਕਿਲੋ ਜੇ ਹੁਣ।
ਠੀਕ ਹੈ। ਲਓ ਬਾਈ ਜੀ, ਤੇਰਾਂ ਲੀਟਰ ਦੁੱਧ ਫਿਰ ਕਹਿੰਦਾ ਕਿ ਬਿਲਕੁਲ ਤਿਆਰ ਆ।
ਹਾਂਜੀ।
ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ ਮੰਨ ਲਓ ਮੈਲਾ ਮਾਰਨ ਲੱਗੀ ਹੁਣ, ਵਾਧੂ ਹੋਰ ਕਿਲੋ ਦੋ ਕਿਲੋ ਦੁੱਧ ਅੱਗੇ ਹੀ ਬੜਾ ਮਹੀਂ ਕੋ ਤੇ।
ਅੱਛਾ ਜੀ।
ਹੂੰ।
ਠੀਕ ਹੈ ਜੀ। ਲਓ ਬਾਈ ਜੀ, ਤੇਰਾਂ ਟਾਈਮ ਤੇਰਾਂ ਕਿੱਲੋ ਦੁੱਧ ਬਿਲਕੁਲ ਤਿਆਰ ਆ ਤੇ ਚੰਗੇ ਕੱਦ ਵਜਨ ਦੇ ਵੀ ਬਹੁਤ ਚੰਗੀ ਆ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਚੰਗੀ ਆ, ਐਨ ਪੰਡਾਂ ਪਾਈਆਂ ਕਰਮ ਵਾਲੀ ਨੇ, ਬਹੁਤ ਹੀ ਸ਼ਾਨਦਾਰ ਅਡਰ ਕੁਆਲਿਟੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ।
ਬਾਕੀ ਪਲੀ ਪੁਲੀ ਚੰਗੀ, ਥਣ ਲੇਵਾ ਵੇਖੋ ਕਿੱਦਾਂ
ਪਿਓਰ ਜੈਡ ਬਲੈਕ ਵਿੱਚ ਆ ਗਈ ਜੇ।
ਐਂ ਦੂਰ।
ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ।
ਤੇ ਚੌਦਾਂ ਪੰਦਰਾਂ ਕਿਲੋ ਵਾਲੀ ਝੋਟੀ ਆ। ਤੇ ਲਾਗੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ। ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਭਾਵੇਂ ਨੱਬੇ ਪਚਾਨਵੇਂ ਜੋ ਮਰਜੀ, ਹਾਂ ਨਾ ਜਿਹੜੀ ਛਿਆਸੀ ਚੋਂ ਛੋੜ ਕਰ ਦਾਂਗੇ।
ਠੀਕ ਹੈ ਜੀ, ਲਓ ਬਾਈ ਜੀ ਛਿਆਸੀ ਹਜ਼ਾਰ ਦੀ, ਤੇ ਬਾਕੀ ਛੋੜ ਛਾਪਾ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।